ਹਾਂਜੀ ਬਾਈ ਜੀ, ਆਪਾਂ ਬਾਬਾ ਫਰੀਦ ਦੀ ਧਰਤੀ ਤੇ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲੇ ਤੇ ਮੈਨੂੰ ਬਹੁਤ ਸੋਹਣੇ ਆ ਪਿੱਛੇ ਤਸਵੀਰਾਂ ਬਣੀਆਂ ਨਜ਼ਰ ਆਈਆਂ। ਮੈਂ ਸੋਚਿਆ ਚੱਲ ਬਲੌਗ 'ਚ ਲੈ ਲਈਏ। ਸ਼ਾਇਦ ਕੋਈ ਰਾਜਾ ਮਹਾਰਾਜ ਦੇ ਨਾਂ ਤੇ ਇਹ ਸ਼ਾਇਦ ਉਹੀ ਹੋ ਸਕਦਾ ਜਿਨ੍ਹਾਂ ਦੀ ਰਿਆਸਤ ਦੀ ਉਹ ਕਿਲ੍ਹਾ ਨਾ, ਪਿੱਛੇ ਕਿਲੇ ਦੀ ਕਿਲੇ ਦਾ ਵੀ ਆਰਕੀਟੈਕਟ ਕੀਤਾ ਹੋਇਆ ਹੈ ਜਿੱਥੇ ਆਪਾਂ ਜਾਣਾ ਹੈ। ਬਾਬਾ ਫਰੀਦ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਹੈ, ਤਪਸਥਾਨ ਬਣਿਆ ਹੋਇਆ, ਸ਼ਾਇਦ ਇਹ ਉਹੀ ਰਾਜਾ ਹੋ ਸਕਦਾ। ਬਾਈ ਜੀ, ਆਪਾਂ ਬਾਬਾ ਫਰੀਦ ਦੀ ਧਰਤੀ ਤੇ ਖੜੇ ਆ ਫਰੀਦਕੋਟ ਦੇ ਵਿੱਚ। ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲੇ, ਕਿਲੇ ਨੂੰ ਜਦੋਂ ਰਸਤਾ ਜਾਂਦਾ ਨਾ, ਪਿੱਛੇ ਦੇਖੋ ਕਿੰਨਾ ਘੈਂਟ ਪੁਰਾਣਾ ਗੇਟ ਆਰਕੀਟੈਕਟ ਕੀਤਾ ਹੋਇਆ, ਪੁਰਾਣੀ ਨਿਸ਼ਾਨੀ ਫਰੀਦਕੋਟ ਵਾਲਿਆਂ ਨੇ ਰੱਖੀ ਹੋਈ ਹੈ। ਤੇ ਆਪਣੇ ਆਪ 'ਚ ਵੱਡੀ ਗੱਲ ਆ, ਮੈਂ ਵਾਰ-ਵਾਰ ਬਲੌਗਾਂ ਦੇ ਵਿੱਚ ਚੀਕਦਾ ਹੁੰਨਾ ਵੀ ਪੁਰਾਣੀਆਂ ਨਿਸ਼ਾਨੀਆਂ ਨਾ ਮਿਟਾਓ, ਸਾਡੇ ਗੁਰੂਆਂ ਦੀਆਂ ਨਿਸ਼ਾਨੀਆਂ ਨਾ ਮਿਟਾਓ, ਸਾਡੇ ਸ਼ਹਿਰਾਂ ਦੀਆਂ ਨਿਸ਼ਾਨੀਆਂ ਨਾ ਮਿਟਾਓ। ਤੇ ਮੈਂ ਫਰੀਦਕੋਟ ਵਾਲਿਆਂ ਨੂੰ ਸਜਦਾ ਕਰਦਾ ਜਿਨ੍ਹਾਂ ਨੇ ਆਹ ਪੁਰਾਣਾ ਵਿਰਾਸਤ ਸਾਂਭ ਕੇ ਰੱਖੀ ਹੈ। ਵੇਖੋ ਲਿਖਿਆ ਹੋਇਆ ਜੀ ਆਇਆਂ ਨੂੰ, ਇੰਗਲਿਸ਼ ਦੇ ਵਿੱਚ ਲਿਖਿਆ ਤੇ ਉਰਦੂ ਦੇ ਵਿੱਚ ਲਿਖਿਆ। ਉਰਦੂ ਤੁਹਾਨੂੰ ਪਤਾ ਹੀ ਆ ਵੀ ਕਿੰਨੇ ਸਾਲ ਪਹਿਲਾਂ ਚੀਜ਼ ਇਹ ਵਰਤੀ ਜਾਂਦੀ ਸੀ ਫਰੀਦਕੋਟ ਦੀ ਧਰਤੀ ਪੁਰਾਣੀ। ਇਹੀ ਚੀਜ਼ ਕਿਲੇ 'ਚ ਮਿਲੂਗੀ ਸਾਨੂੰ ਪੁਰਾਣੀ ਚੀਜ਼, ਤੇ ਉਹੀ ਪੁਰਾਣੀ ਆਰਕੀਟੈਕਟ ਤੁਹਾਨੂੰ ਬਾਬਾ ਤਪਸਥਾਨ ਬਾਬਾ ਫਰੀਦ ਜੀ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਕਿਲੇ ਦੇ ਵਿੱਚ ਜਿਹੜਾ ਰਿਆਸਤੀ ਕਿਲਾ ਖੋਲ੍ਹਿਆ ਗਿਆ। ਤੇ ਆਹ ਬਹੁਤ ਘੈਂਟ ਲੱਗਿਆ ਮੈਨੂੰ, ਸਕੂਨ ਲੱਗਿਆ ਇੱਥੇ ਆ ਕੇ ਧਰਤੀ ਤੇ, ਮੈਨੂੰ ਸਕੂਨ ਮਿਲਿਆ ਕਿ ਸਾਡੀ ਪੁਰਾਣੀ ਚੀਜ਼ ਫਰੀਦਕੋਟ ਵਾਲਿਆਂ ਨੇ ਸਾਂਭ ਕੇ ਰੱਖੀ ਆ। ਧੰਨਵਾਦ ਫਰੀਦਕੋਟ ਵਾਲਿਓ। ਅੱਗੇ ਜਾ ਕੇ ਰਸਤਾ ਕਿਲੇ ਨੂੰ ਜਾਂਦਾ ਤੇ ਬਾਕੀ ਸਾਰਾ ਕੁਝ ਅੱਗੇ ਜਾ ਕੇ ਜੋ ਵੀ ਤੁਹਾਨੂੰ ਪੁਰਾਣਾ ਮਿਲੂਗਾ ਆਪਾਂ ਦਿਖਾਵਾਂਗੇ। ਲਓ ਜੀ, ਜੋ ਹਜ਼ਾਰਾਂ ਸਾਲ ਪਹਿਲਾਂ ਪੁਰਾਣਾ ਬਣਿਆ ਹੈ ਦਰਵਾਜ਼ਾ, ਉਹ ਤੋਂ ਥੋੜਾ ਜਿਹਾ ਅੱਗੇ ਆ ਕੇ ਆਪਾਂ ਪਹੁੰਚ ਗਏ। ਪਿੱਛੇ ਮੇਰੇ ਦੇਖੋ ਤੁਸੀਂ, ਭਾਈ ਕਨ੍ਹਈਆ ਜੀ ਦੀ ਬਹੁਤ ਸੋਹਣੀ ਤਸਵੀਰ ਬਣੀ ਹੋਈ ਹੈ ਤੇ ਮੈਂ ਬੈਕ ਕੈਮਰੇ ਨਾਲ ਦਿਖਾ ਦਿੰਦਾ। ਭਾਈ ਕਨ੍ਹਈਆ ਜੀ ਉਹ ਨੇ ਜਿਨ੍ਹਾਂ ਨੇ ਜੰਗ ਦੇ ਮੈਦਾਨ 'ਚ ਕਿਸੇ ਦਾ ਕੋਈ ਜਾਤ ਧਰਮ ਜਾਂ ਕੋਈ ਕਿੰਨਾ ਵੱਲੋਂ ਲੜ ਰਿਹਾ ਉਹ ਨਹੀਂ ਦੇਖਿਆ ਗਿਆ, ਸਾਰਿਆਂ ਨੂੰ ਪਾਣੀ ਪਿਆਇਆ। ਤੇ ਇਹ ਇਹ ਸਾਡੀ ਖੂਬੀ ਹੈ ਸਿੱਖ ਧਰਮ ਦੀ। ਕੋਈ ਵੀ ਸੀਗਾ ਉੱਥੇ, ਕੋਈ ਵੱਡਾ ਟੁੱਕੀ ਹੁੰਦੀ ਸੀ, ਜ਼ਖਮੀ ਹੁੰਦਾ ਸੀ, ਉਹਨੂੰ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਸੀ ਜੰਗ ਦੇ ਮੈਦਾਨ। ਭਾਈ ਕਨ੍ਹਈਆ ਚੌਂਕ ਦੀ ਜਿੱਥੇ ਮੂਰਤੀ ਬਣੀ ਆ, ਉਹ ਤੋਂ ਥੋੜਾ ਜਿਹਾ ਅੱਗੇ ਜਾ ਕੇ ਮੈਨੂੰ ਤਾਂ ਐਂ ਫੀਲਿੰਗ ਆਈ ਜਾਂਦਾ ਜਿਵੇਂ ਮੈਂ ਲੰਡਨ 'ਚ ਫਿਰਦਾ ਹੁੰਦਾ। ਮਾੜਾ ਜਿਹਾ ਨਿਗਾਹ ਮਾਰੋ, ਆਹਾ ਕਿਆ ਬਾਤ ਆ। ਘੰਟਾ ਘਰ ਬਣਿਆ ਹੋਇਆ ਪੁਰਾਣਾ, ਮੈਨੂੰ ਲੱਗਦਾ ਇਹਦੀ ਵੀ ਉਮਰ ਹਜ਼ਾਰਾਂ ਸਾਲ ਹੀ ਹੋਊਗੀ ਜਿਹੜੇ ਹਿਸਾਬ ਨਾਲ ਉਹ ਗੇਟ ਸੀ ਰੇਲਵੇ ਸਟੇਸ਼ਨ ਦੇ ਕੋਲੇ। ਰੇਲਵੇ ਸਟੇਸ਼ਨ ਤੋਂ ਤੁਸੀਂ ਤੁਰੋਗੇ ਨਾ, ਤੁਹਾਨੂੰ ਆਟੋ ਆਟੋ ਲੈਣ ਦੀ ਕੋਈ ਲੋੜ ਨਹੀਂ, ਡੇਢ ਕੁ ਕਿਲੋਮੀਟਰ ਕਿਲਾ ਪੈਂਦਾ, ਇੱਥੋਂ ਪੈਦਲ ਚੱਲਿਓ, ਨਾਲੇ ਆਹ ਪੁਰਾਣੀਆਂ ਚੀਜ਼ਾਂ ਦਾ ਸਵਾਦ ਲਿਓ, ਨਜ਼ਾਰਾ ਦੇਖਿਓ। ਪੁਰਾਣੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨਹੀਂ। ਤੇ ਅੱਗੇ ਜਾ ਕੇ ਆਪਾਂ ਹੋਰ ਘੈਂਟ ਕੋਈ ਚੀਜ਼ ਦਿਖਾਉਂਦੇ ਆ। ਜੇ ਇਸੇ ਰਸਤੇ ਦੇ ਵਿੱਚ ਆਈ, ਰੇਲਵੇ ਸਟੇਸ਼ਨ ਤੋਂ ਨਿਕਲੋਗੇ, ਨਿਕਲਣ ਸਾਰ ਤੁਹਾਨੂੰ ਪੁਰਾਣਾ ਗੇਟ ਮਿਲੂਗਾ। ਪੁਰਾਣਾ ਗੇਟ ਤੋਂ ਆ ਕੇ ਭਾਈ ਕਨ੍ਹਈਆ ਜੀ ਦੀ ਮੂਰਤੀ ਲੱਗੀ ਹੋਈ ਆ, ਉਹ ਸਿੰਬਲ ਤੋਂ ਥੋੜਾ ਜਿਹਾ ਅੱਗੇ ਘੰਟਾ ਘਰ ਬਣਿਆ, ਇਹ ਨਿਸ਼ਾਨੀ ਹੈ। ਸੋ ਘੰਟਾ ਘਰ ਤੋਂ ਆ ਕੇ ਜੇ ਚੌਂਕ ਬਣ ਜਾਂਦਾ, ਅੱਗੇ ਜਾ ਕੇ ਬਿਲਕੁਲ ਸਿੱਧੇ ਫਿਰ ਜਾਣਾ ਤੁਸੀਂ। ਮੈਂ ਤੁਹਾਨੂੰ ਸਿੰਬਲ ਦਿਖਾ ਦਿੰਦਾ। ਇਹ ਘੰਟਾ ਘਰ ਤੋਂ ਇਸ ਰਸਤੇ ਜਾਣਾ ਤੁਸੀਂ ਕਿਲੇ ਨੂੰ, ਆਸਾਨੀ ਹੋ ਗਈ ਹੈ, ਆਟੋ ਲੈਣ ਦੀ ਲੋੜ ਨਹੀਂ, ਪੈਦਲ ਚੱਲ ਕੇ ਜਾਓ ਨਜ਼ਾਰੇ। ਜੀ ਘੰਟਾ ਘਰ ਤੋਂ ਥੋੜਾ ਜਿਹਾ ਤੁਸੀਂ ਅੱਗੇ ਆਓਗੇ ਨਾ, ਰਸਤੇ ਤੁਹਾਨੂੰ ਆਊਗਾ ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ, ਤੇ ਇਹ ਵੀ ਨਿਸ਼ਾਨੀ ਰੱਖ ਲਓ। ਘੰਟਾ ਘਰ ਤੋਂ ਥੋੜਾ ਜਿਹਾ ਅੱਗੇ ਆਊਗਾ ਕਿਲੇ ਨੂੰ ਜਾਂਦੇ ਹੋਏ। ਤੇ ਆ ਦੂਸਰੇ ਪਾਸੇ ਮਸਜਿਦ ਵੀ ਬਣੀ ਹੋਈ ਆ। ਤੇ ਫਿਰ ਇੱਥੇ ਬੋਰਡ ਆ ਗਿਆ, ਪਿੱਪਲ ਚੌਂਕ ਬਣ ਗਿਆ। ਤੇ ਚੌਂਕ ਬਣਿਆ, ਇਸ ਚੌਂਕ ਤੋਂ ਸੱਜੇ ਸਾਈਡ ਮੁੜਨਾ, ਅੱਗੇ ਜਾ ਕੇ ਕਿਲੇ ਵਿੱਚ ਤੁਹਾਨੂੰ ਅੱਗੇ ਜਾ ਕੇ ਸਾਰਾ ਬਲੌਗ ਦਿਖਾਉਂਦੇ ਆ।
ਦੋਸਤੋ, ਗੁਰਦੁਆਰਾ ਖਾਲਸਾ ਦੀਵਾਨ ਤੋਂ ਅੱਗੇ ਜਾ ਕੇ ਚੌਂਕ ਤੋਂ ਸੱਜੇ ਮੁੜ ਕੇ ਬਿਲਕੁਲ ਅੱਗੇ ਆ ਇਮਾਰਤ ਆ ਜਾਊਗੀ। ਵੇਖੋ ਕਿੰਨੀ ਹਜ਼ਾਰਾਂ ਸਾਲ ਪੁਰਾਣੀ ਇਮਾਰਤ ਹੋਊਗੀ। ਇਹ ਵੀਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਂਭ ਕੇ ਰੱਖੀਆਂ ਯਾਰ, ਨਹੀਂ ਢਾਉਣੀ ਚਾਹੀਦੀ। ਬਰੀਕ ਇੱਟ ਦੀਆਂ ਬਣੀਆਂ ਹੋਈਆਂ ਪੁਰਾਣੀਆਂ ਚੀਜ਼ਾਂ। ਇਹ ਦਰਵਾਜ਼ਾ ਆ ਵੇਖੋ ਕਿੱਡਾ ਸੋਹਣਾ, ਆਪਣੇ ਪਿੰਡਾਂ 'ਚ ਇਦਾਂ ਦੇ ਦਰਵਾਜ਼ੇ ਹੁੰਦੇ ਸੀ, ਇਹ ਦਰਵਾਜ਼ਾ ਬਣਿਆ ਹੋਇਆ। ਇਹ ਦਰਵਾਜ਼ਾ ਕ੍ਰਾਸ ਕਰਕੇ ਅੱਗੇ ਆਪਾਂ ਫਿਰ ਕਿਲੇ ਦਰਵਾਜ਼ੇ ਤੋਂ ਅੱਗੇ ਨਿਕਲਾਂਗੇ।
ਨੂੰ ਰਵਾਨਾ ਹੋ ਜਾਂਗੇ।
ਆਹ ਬੋਹੜ ਦੇਖੋ, ਦਾੜ੍ਹੀ ਦੇਖੋ ਕਿੱਡੀ ਕਿੱਡੀ, ਮੈਨੂੰ ਲੱਗਦਾ ਇਹ ਹਜ਼ਾਰਾਂ ਸਾਲ ਪੁਰਾਣਾ ਦਰਖਤ ਹੋਊਗਾ। ਤੇ ਇਦਾਂ ਦੇ ਬੋਹੜ ਲੋਕ ਪੱਟੀ ਜਾਂਦੇ ਆ, ਪੱਟਣੇ ਚਾਹੀਦੇ ਨੇ। ਇਹ ਸਾਡੇ ਐ ਸਮਝ ਲਓ ਵੀ ਬਜ਼ੁਰਗਾਂ ਤੋਂ ਵੀ ਪਹਿਲਾਂ ਦੇ ਹੋਣਗੇ। ਕੁਦਰਤ ਨਾਲ ਪਿਆਰ ਕਰਨਾ ਚਾਹੀਦਾ। ਇਸ ਬੋਹੜ ਨੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਛਾਂ ਦਿੱਤੀ ਹੋਊ, ਕਿੰਨੀਆਂ ਰੂਹਾਂ ਨੂੰ ਇਹਨੇ ਛਾਂ ਦਿੱਤੀ ਹੋਊ, ਕਿੰਨੀਆਂ ਰੂਹਾਂ ਇਹਦੇ ਥੱਲੇ ਬੈਠੀਆਂ ਹੋਣਗੀਆਂ। ਤੇ ਨਹੀਂ ਪੱਟਣੇ ਚਾਹੀਦੇ। ਵੇਖੋ ਕਿੰਨਾ ਸੋਹਣਾ ਦਰਖਤ ਆ, ਮਤਲਬ ਕਿ ਇੱਕ ਹਵੇਲੀ ਵਰਗਾ। ਉਹ ਪਿੱਛੇ ਵੀ ਤੁਸੀਂ ਇਹਦੇ ਬੋਹੜ ਦੇ ਦੇਖੋਗੇ ਪੁਰਾਣੀ ਕੋਈ ਹਵੇਲੀ ਬਣੀ ਹੋਈ ਹੈ। ਲਓ ਜੀ, ਆਪਾਂ ਰੇਲਵੇ ਸਟੇਸ਼ਨ ਤੋਂ ਰਸਤੇ 'ਚ ਬਾਜ਼ਾਰ 'ਚੋਂ ਹੁੰਦੇ ਹੋਏ ਪਹੁੰਚ ਗਏ ਹਾਂ ਬਾਬਾ ਫਰੀਦ ਜੀ ਦੇ ਤਪ ਸਥਾਨ ਦੇ ਕੋਲ, ਉਹ ਰਿਆਸਤੀ ਕਿਲ੍ਹੇ ਦੇ ਕੋਲੇ, ਬਿਲਕੁਲ ਗੇਟ ਦੇ ਸਾਹਮਣੇ ਆ। ਜਾਂ ਤੁਸੀਂ ਦਰਸ਼ਨ ਕਰੋ। ਅੰਦਰ ਮੈਂ ਸਪੈਸ਼ਲ ਬਲੌਗ ਅਲੱਗ ਤੋਂ ਬਣਾਉਂਗਾ। ਤੇ ਰੇਲਵੇ ਸਟੇਸ਼ਨ ਤੋਂ ਲੈ ਕੇ ਰੇਲਵੇ ਸਟੇਸ਼ਨ ਤੋਂ ਲੈ ਕੇ ਬਾਬਾ ਫਰੀਦ ਜੀ ਦੇ ਤਪ ਸਥਾਨ ਕਿਲ੍ਹੇ ਦੇ ਗੇਟ ਤੱਕ ਦਾ ਮੇਰਾ ਇਹ ਸਪੈਸ਼ਲ ਬਲੌਗ ਅਲੱਗ ਹੈਗਾ। ਤੁਸੀਂ ਇਹ ਦੇਖ ਲਿਓ ਰਸਤੇ 'ਚ ਕਿਹੜੀਆਂ ਕਿਹੜੀਆਂ ਇਮਾਰਤਾਂ ਤੁਸੀਂ ਦੇਖ ਸਕਦੇ ਹੋ ਪੁਰਾਣੀਆਂ। ਤੇ ਰੇਲਵੇ ਸਟੇਸ਼ਨ ਤੋਂ ਮੈਂ ਪਹਿਲਾਂ ਵੀ ਦੱਸਤਾ ਡੇਢ ਕਿਲੋਮੀਟਰ ਦਾ ਏਰੀਆ ਪੈ ਗਿਆ ਤੁਹਾਨੂੰ। ਆਟੋ ਲੈਣ ਦੀ ਲੋੜ ਨਹੀਂ, ਪੈਦਲ ਆਇਓ। ਜੇ ਬਜ਼ੁਰਗ ਹੈਗਾ ਤਾਂ ਆਟੋ ਲੈ ਲਿਓ, ਕਿਉਂਕਿ ਰਸਤੇ ਵਿੱਚ ਬਹੁਤ ਸੋਹਣੀਆਂ ਪੁਰਾਣੀਆਂ ਹਜ਼ਾਰਾਂ ਸਾਲ ਪੁਰਾਣੀਆਂ ਆਰਕੀਟੈਕਟ ਚੀਜ਼ਾਂ ਬਣੀਆਂ ਹੋਈਆਂ, ਪੁਰਾਣੇ ਤਰੀਕੇ ਨਾਲ ਇੱਟਾਂ ਨਾਲ ਬਣੀਆਂ ਹੋਈਆਂ ਜਾਂ ਦਰਖਤ ਪੁਰਾਣੇ। ਬਾਬਾ ਫਰੀਦ ਦਾ ਬਹੁਤ ਪੁਰਾਣੀ ਧਰਤੀ ਹੈ ਇਹ, ਬਾਬਾ ਫਰੀਦ ਜੀ ਨਾਮ ਤੇ ਬਣੀ ਹੋਈ ਹੈ, ਉਹਨਾਂ ਦੀ ਚਰਨ ਛੋਹ ਹੈ। ਤੇ ਹੁਣ ਜਿਹੜਾ ਕਿਲ੍ਹੇ ਦਾ ਬਲੌਗ ਹੋਊਗਾ ਅੰਦਰੋਂ ਤੁਹਾਨੂੰ ਦਰਸ਼ਨ ਮੈਂ ਸਪੈਸ਼ਲ ਅਲੱਗ ਤੋਂ ਕਰਵਾਊਂਗਾ, ਅਲੱਗ ਮੇਰਾ ਬਲੌਗ ਹੋਊਗਾ, ਮੇਰੇ ਨਾਲ ਬਣੇ ਰਹੋ, ਮੈਨੂੰ ਫੋਲੋ ਕਰ ਲਿਓ। ਜਿਨ੍ਹਾਂ ਵੀਰਾਂ ਨੇ ਇਸ ਸ਼ਹਿਰ ਦੇ ਦਰਸ਼ਨ ਕੀਤੇ, ਇੱਥੇ ਆਏ ਆ, ਇਸ ਚਰਨ ਛੋਹ ਜਿੱਥੇ ਬਾਬਾ ਫਰੀਦ ਜੀ ਦੀ ਹੋਈ ਹੈ, ਇਸ ਜਗ੍ਹਾ ਦੇ ਦਰਸ਼ਨ ਕਰੇ ਆ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣਾ ਰਿਵਿਊ ਦਿਓ, ਦੱਸਿਓ, ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਹੁਣ ਆਪਾਂ ਅਗਲਾ ਸਾਰਾ ਬਲੌਗ ਅੰਦਰੋਂ ਕਿਲ੍ਹੇ ਦੇ ਵਿੱਚੋਂ ਪਰਮਿਸ਼ਨ ਲੈ ਕੇ ਸਾਰੇ ਦਰਸ਼ਨ ਕਰਵਾਉਂਦੇ ਆ ਅਗਲੇ ਬਲੌਗ ਦੇ ਵਿੱਚ।